ਬਾਤ ਕਰਦੇ ਹਾਂ ਅਫਰੀਕਾ ਮੁਲਕਾਂ ਦੀ। ਸਿਆਹਫ਼ਾਮ ਬੀਬੀਆਂ ਦੀਆਂ ਸਿਰ ਦੀਆਂ ਮੀਢੀਆਂ ਦਾ ਗੁਲਾਮੀ ਦੇ ਇਤਿਹਾਸ ਦੇ ਨਾਲ ਰਿਸ਼ਤਾ ਕੀ ਹੈ? Dalia Ventura ਹੁਣਾਂ ਦੀ ਕਲਮ ਹੈ ਤੇ ਮੈਂ ਤੁਹਾਡਾ ਦੋਸਤ Bhupinder Bharaj. ਕੈਰੇਬੀਅਨ ਸਾਗਰ ਦੇ ਕੋਲੰਬੀਆ ਦੇ ਨਾਲ ਲੱਗਦੇ ਤੱਟ ਤੋਂ ਪੰਜਾਹ ਕਿਲੋਮੀਟਰ ਦੂਰ ਪਹਾੜੀਆਂ ਦੇ ਵਿੱਚ ਘਿਰੇ ਇੱਕ ਕਸਬੇ ਦੇ ਵਿੱਚ ਦੀ ਇੱਕ ਮੂਰਤੀ ਇੱਕ ਅਦੁੱਤੀ ਨਾਇਕ ਦੀ ਯਾਦ ਤਾਜ਼ਾ ਕਰਦੀ ਹੈ। ਸਪੈਨਿਸ਼ ਇਤਿਹਾਸਕਾਰ ਫਰੇ ਪੈਦਰੋ ਸਿਮੇਨਸ ਮੁਤਾਬਕ ਬੈਨਕੋਸ ਬਾਇਓਹੋ ਨੂੰ ਇੱਕ ਚੜ੍ਹਦੀ ਕਲਾ ਵਾਲੇ ਬਹਾਦਰ ਤੇ ਸਾਹਸੀ ਵਿਅਕਤੀ ਦੇ ਵਜੋਂ ਯਾਦ ਕੀਤਾ ਜਾਂਦਾ ਹੈ, ਜਿਸ ਨੇ ਪੰਦਰਾਂ ਸੌ ਨੜਿਨਵੇਂ ਦੇ ਅਖੀਰ ਦੇ ਵਿੱਚ ਅਮਰੀਕਾ ਤੇ ਸਿਆਹਫ਼ਾਮ ਗੁਲਾਮਾਂ, ਮਾਰੂਨ ਵੀ ਕਿਹਾ ਜਾਂਦਾ ਹੈ ਗੁਲਾਮਾਂ ਨੂੰ, ਮਾਰੂਨ ਦੀ ਵਾਪਸੀ ਦੇ ਵਿੱਚ ਅਗਵਾਈ ਕੀਤੀ ਸੀ। ਕੈਰੇਬੀਅਨ ਮਾਰੂਨ ਉਹ ਲੋਕ ਸਨ ਜੋ ਗੁਲਾਮੀ ਤੋਂ ਭੱਜ ਨਿਕਲੇ ਸੀ। ਉਹਨਾਂ ਨੇ ਆਪਣੇ ਵੱਖਰੇ ਸਮੁਦਾਇ ਵਿਕਸਿਤ ਕਰ ਲਏ ਸਨ। ਇਸ ਪ੍ਰਸੰਗ ਦੇ ਵਿੱਚ ਇੱਕ ਸ਼ਬਦ ਸਿਮਰੋਨ ਬਹੁਤ ਮਹੱਤਵਪੂਰਨ ਹੈ। ਸਿਮਰੋਨ ਸ਼ਬਦ ਪਾਲਤੂ ਪ- ਪਸ਼ੂਆਂ ਤੇ ਕੈਦ ਦੇ ਵਿੱਚੋਂ ਭੱਜ ਕੇ ਪਹਾੜਾਂ ਦੇ ਵਿੱਚ ਜਾ ਵਸਣ ਵਾਲੇ ਗੁਲਾਮਾਂ ਦੇ ਲਈ ਵਰਤਿਆ ਜਾਂਦਾ ਸੀ। Dictionary of Royal Spanish Academy ਉੱਨੀ ਸੌ ਸੱਤਰ ਦੇ ਵਿੱਚ ਇਹ ਦਰਜ ਹੈ। ਸਿਮਰੋ, ਅ, ਸਿਮਰੋਨ ਸਿਮਰੋਨ ਸ਼ਬਦ ਜਿਹੜਾ ਹੈ ਉਹ ਪਾਲਤੂ ਪਸ਼ੂਆਂ ਤੇ ਕੈਦ ਦੇ ਵਿੱਚੋਂ ਭੱਜ ਕੇ ਪਹਾੜਾਂ ਦੇ ਵਿੱਚ ਜਾ ਵਸਣ ਵਾਲੇ ਗੁਲਾਮਾਂ ਦੇ ਲਈ ਵਰਤਿਆ ਜਾਂਦਾ ਸੀ ਉਸ ਸਮੇਂ। ਇਹ ਸ਼ਬਦ ਘਰਾਂ ਤੋਂ ਫੜ ਕੇ ਦੁਨੀਆ ਦੇ ਦੂਜੇ ਖੂੰਜਿਆਂ ਦੇ ਵਿੱਚ ਗੁਲਾਮੀ ਦੇ ਲਈ ਵੇਚੇ ਗਏ ਲੱਖਾਂ ਅਫਰੀਕੀ ਲੋਕਾਂ ਦੇ ਦਰਦ ਨੂੰ ਬਿਆਨ ਕਰਦਾ ਹੈ, ਜਿਨ੍ਹਾਂ ਨੂੰ ਵੇਚਿਆ ਗਿਆ ਤੇ ਜਾਇਦਾਦ ਵਾਂਗ ਰੱਖਿਆ ਗਿਆ, ਜਿਨ੍ਹਾਂ ਦਾ ਇੱਕੋ ਹੀ ਧਰਮ ਸੀ ਆਪਣੇ ਮਾਲਕਾਂ ਦੀ ਗੁਲਾਮੀ ਕਰਨਾ। ਪਰ ਇਹ ਸ਼ਬਦ ਬਹਾਦਰ ਬਾਗੀਆਂ ਦੇ ਬਾਰੇ ਵੀ ਦੱਸਦਾ ਹੈ। ਬੈਨਕੋਸ ਬਾਇਓਹੋ ਨੇ ਆਪਣੀ ਪਤਨੀ ਵਿਵੀਆ ਤੇ ਬੱਚਿਆਂ ਤੋਂ ਇਲਾਵਾ ਤੀਹ ਹੋਰ ਔਰਤਾਂ ਮਰਦਾਂ ਦੀ ਕਾਰਟਾਗੇਨਾ ਤੋਂ ਭੱਜ ਨਿਕਲਣ ਦੇ ਵਿੱਚ ਅਗਵਾਈ ਕੀਤੀ ਸੀ। ਆਪਣੇ ਸਫ਼ਰ ਦੇ ਦੌਰਾਨ ਇਹ ਲੋਕ ਉੱਤਰੀ ਕੋਲੰਬੀਆ ਦੇ ਨੀਮ ਪਹਾੜੀ ਖੇਤਰ ਮੋਂਟੇਸ ਡੀ ਮਾਰੀਆ ਰਾਹੀਂ ਚੱਲਦੇ ਰਹੇ। ਕਰੀਬ ਇੱਕ ਸਦੀ ਅਤੇ ਲੰਬੇ ਸੰਘਰਸ਼ ਤੋਂ ਬਾਅਦ ਸਤਾਰਾਂ ਸੌ ਚੌਦਾਂ ਦੇ ਵਿੱਚ ਇੱਕ ਸ਼ਾਹੀ ਹੁਕਮ ਰਾਹੀਂ ਇਸ ਬਸਤੀ ਨੂੰ ਸੈਨ ਬਾਸੀਲੋ ਡੀ ਪਾਲੇਕੇ ਦੇ ਨਾਮ ਦੇ ਨਾਲ ਕਾਨੂੰਨੀ ਮਾਨਤਾ ਮਿਲ ਗਈ। ਇਸ ਬਸਤੀ ਦੇ ਕੇਂਦਰ ਦੇ ਵਿੱਚ ਇਹ ਯਾਦਗਾਰ ਸਥਿਤ ਹੈ। ਅਫਰੋ ਕੋਲੰਬੀਅਨ ਔਰਤਾਂ ਦੀ ਐਸੋਸੀਏਸ਼ਨ ਦੀ ਮੋਢੀ ਇਮੀਲੀਆ ਇਨੀਡਾ ਵਲੈਸੀਆ ਮੋਰਿਆਨ ਨੇ ਦੱਸਿਆ ਕਿ ਸੈਨ ਬਾਸੀਲੋ ਡੀ ਪਾਲੇਕੇ ਆਪਣੀ ਕਿਸਮ ਦਾ ਪਹਿਲਾ ਜਾਂ ਇਕਲੌਤਾ ਸਮੁਦਾਇ ਨਹੀਂ ਸੀ, ਜਿਸ ਨੂੰ ਤਾਂ ਕਿੰਗ ਬਾਇਓਹੋ ਵੱਲੋਂ ਵਰਤੀ ਗਈ ਰਣਨੀਤੀ ਲਈ ਤੇ ਦੂਜਾ ਅਮਰੀਕਾ ਦਾ ਪਹਿਲਾ ਆਜ਼ਾਦ ਕਸਬਾ ਬਣਨ ਦੇ ਲਈ ਯਾਦ ਕੀਤਾ ਜਾਂਦਾ ਹੈ।
ਜਦਕਿ ਹੋਰ ਸਮੁਦਾਇ ਜਿਹੜੇ ਸਨ ਪਾਲੇਕੇ ਤਾਂ ਸਮੇਂ ਦੇ ਨਾਲ ਧੁੰਦਲੇ ਹੋ ਗਏ, ਪਰ ਸੈਨ ਬਾਸੀਲੋ ਨੇ ਆਪਣੀ ਵਿਰਾਸਤ ਦਾ ਇੱਕ ਅਹਿਮ ਹਿੱਸਾ ਅਜੇ ਵੀ ਸਾਂਭ ਕੇ ਰੱਖਿਆ ਹੋਇਆ। ਸਮੁਦਾਇ ਦੀ ਜ਼ਿਆਦਾਤਰ ਵਿਰਾਸਤ ਸੀਨਾ ਬਾ ਸੀਨਾ ਕਹਾਣੀਆਂ ਰਾਹੀਂ ਸਾਡੇ ਤੱਕ ਪਹੁੰਚਦੀ ਹੈ ਕਿ ਬਾਇਓਹੋ ਇਕੱਲੇ ਨਹੀਂ ਸਨ। ਕਹਾਣੀਆਂ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਆਪਣੀ ਪਤਨੀ ਤੇ ਹੋਰ ਔਰਤਾਂ ਦੇ ਸਹਿਯੋਗ ਤੋਂ ਬਿਨਾਂ ਬਾਇਹੋਹੋ ਜਿਹੜੇ ਸਨ, ਬਾਏ ਉਹ ਲਈ ਜਿਹੜਾ ਸੀ ਅਜਿਹਾ ਕਰਨਾ ਲਗਭਗ ਅਸੰਭਵ ਸੀ। ਗੁਲਾਮ ਔਰਤਾਂ ਨੇ ਬਿਨਾਂ ਨਜ਼ਰਾਂ ਦੇ ਵਿੱਚ ਆਏ ਆਪਣੇ ਸਮੁਦਾਇ ਦੇ ਲੋਕਾਂ ਨੂੰ ਗੁਲਾਮੀ ਵਿੱਚੋਂ ਕੱਢਣ ਲਈ ਨਕਸ਼ੇ ਬਣਾਉਣ ਦੀ ਬੇਜੋੜ ਤਰਕੀਬ ਜਿਹੜੀ ਈਜਾਦ ਕੀਤੀ ਸੀ। ਵਿਦੇਸ਼ੀ ਧਰਾਤਲ ਨੂੰ ਯਾਦ ਰੱਖਦਾ ਸੀ। ਅਫਰੀਕੀ ਲੋਕਾਂ ਨੂੰ ਉਹਨਾਂ ਦੇ ਅੰਦਰਲੇ ਮਨੁੱਖੀ ਅੰਸ਼ ਖਤਮ ਕਰਕੇ ਸਿਰਫ ਪਸ਼ੂਆਂ ਦੇ ਵਾਂਗ ਗੁਲਾਮ ਬਣਾਉਣ ਦੇ ਲਈ ਅਮਰੀਕਾ ਲਿਆਂਦਾ ਜਾਂਦਾ ਸੀ। ਉਹਨਾਂ ਦੇ ਅੰਦਰੋਂ ਮਨੁੱਖਤਾ ਦੇ ਅੰਸ਼ ਖਤਮ ਕਰਕੇ ਉਹਨਾਂ ਨੂੰ ਵਸਤੂ ਬਣਾਉਣ ਦੇ ਜਿੰਨੇ ਵੀ ਯਤਨ ਕੀਤੇ ਗਏ, ਪਰ ਮਨੁੱਖ ਹੋਣ ਦਾ ਜਿੱਦੀ ਅਹਿਸਾਸ ਉਹਨਾਂ ਦੇ ਅੰਦਰੋਂ ਕੱਢਿਆ ਨਹੀਂ ਜਾ ਸਕਿਆ, ਜੋ ਉਹਨਾਂ ਦੇ ਇਸ ਨਰਕ ਦੇ ਵਿੱਚੋਂ ਭੱਜ ਨਿਕਲਣ ਦੇ ਲਈ ਜ਼ਰੂਰੀ ਵੀ ਜ਼ਰੂਰੀ ਵੀ ਸੀ। ਜਦੋਂ ਅਜਿਹੇ ਪਰਦੇਸ ਦੇ ਵਿੱਚ ਭੱਜ ਕੇ ਨਿਕਲਣਾ ਹੀ ਸਿਰਫ ਇੱਕੋ ਇੱਕ ਰਾਹ ਰਹਿ ਜਾਵੇ, ਤੁਸੀਂ ਆਪਣਾ ਰਸਤਾ ਕਿਵੇਂ ਪਤਾ ਕਰੋਗੇ? ਖੈਰ, ਗ੍ਰੇਨਾਡਾ ਦੇ ਕੈਰੇਬੀਅਨ ਸਮੁੰਦਰੀ ਤੱਟ ਦੇ ਉੱਤੇ ਗੁਲਾਮ ਔਰਤਾਂ ਨੇ ਆਜ਼ਾਦੀ ਵਾਲੀਆਂ ਥਾਵਾਂ ਤੱਕ ਪਹੁੰਚਣ ਦੇ ਰਾਹਾਂ ਦੇ ਨਕਸ਼ੇ ਬਣਾਉਣ ਦੇ ਲਈ ਇੱਕ ਬੇਜੋੜ ਸਕੀਮ ਬਣਾਈ। ਔਰਤਾਂ ਦੇ ਉੱਤੇ ਕਿਸੇ ਨੂੰ ਬਹੁਤਾ ਸ਼ੱਕ ਵੀ ਨਹੀਂ ਸੀ ਹੁੰਦਾ। ਉਹ ਆਪਣੇ ਕੰਮਾਂ ਦੇ ਕਾਰਨ ਬਾਹਰ ਅੰਦਰ ਵੀ ਜ਼ਿਆਦਾ ਆਉਂਦੀਆਂ ਜਾਂਦੀਆਂ ਸਨ। ਇਮੀਲੀਆ ਵਲੈਸੀਆ ਜਦੋਂ ਇਸ ਸਮੁਦਾਇ ਦੇ ਸਦੀਆਂ ਪੁਰਾਣੇ ਇਤਿਹਾਸ ਦੀ ਖੋਜ ਕਰ ਰਹੇ ਸਨ ਤਾਂ ਉਹਨਾਂ ਨੇ ਲੋਕਾਂ ਤੋਂ ਬਹੁਤ ਸਾਰੀਆਂ ਕਥਾਵਾਂ ਸੁਣੀਆਂ। ਉਹ ਦੱਸਦੇ ਨੇ ਕਿ ਔਰਤਾਂ ਦੀ ਸਮਝ ਨੂੰ ਅਕਸਰ ਬਹੁਤਾ ਮਹੱਤਵ ਨਹੀਂ ਮਿਲਦਾ ਸੀ। ਸ਼ਾਇਦ ਇਸੇ ਕਰਕੇ ਕੋਲੰਬੀਆ ਦੇ ਮਾਮਲੇ ਦੇ ਵਿੱਚ ਉਹ ਬਹੁਤ ਸਾਰੇ ਭੇਤ ਰੱਖ ਸਕੀਆਂ ਤੇ ਫਿਰ ਇਹਨਾਂ ਭੇਤਾਂ ਨੂੰ ਸਮੁਦਾਇ ਦੀ ਭਲਾਈ ਦੇ ਲਈ ਵਰਤਿਆ, ਜਿਵੇਂ ਇਲਾਜ, ਪਾਕਸਾਲ, ਭੇਤ ਦੱਸਣ। ਸੈਨ ਬਾਸੀਲੋ ਦੀ ਮੁਕਤੀ ਦੇ ਦੌਰਾਨ ਵੀ ਕੁਝ ਅਜਿਹਾ ਹੀ ਹੋਇਆ। ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਸਥਾਨ ਦਾ ਜਨਮ ਜਿਹੜਾ ਹੈ ਇਸ ਦੇ ਲਈ ਹੋਇਆ ਕਿਉਂਕਿ ਜਦੋਂ ਔਰਤਾਂ ਕਿਸੇ ਕੰਮ ਦੇ ਲਈ ਇੱਕ ਖੇਤ ਤੋਂ ਦੂਜੇ ਖੇਤ ਤੱਕ ਜਾਂਦੀਆਂ ਸਨ ਤਾਂ ਉਹ ਰਸਤੇ ਦੇਖਦੀਆਂ ਜਾਂਦੀਆਂ ਸਨ, ਨੋਟ ਕਰਦੀਆਂ ਸਨ। ਫਿਰ ਉਹ ਇਹ ਮਰਦਾਂ ਨੂੰ ਦੱਸਦੀਆਂ ਤੇ ਫਿਰ ਸਾਰੇ ਇਕੱਠੇ ਰਣਨੀਤੀ ਤਿਆਰ ਕਰਦੇ ਸਨ। ਮੀਡੀਆ ਦੀ ਸਾਂਝੀ ਜ਼ਬਾਨ ਸੀ, ਜਿਹੜੀਆਂ ਮੀਡੀਆ ਕਰਦੇ ਸੀ ਉਹਨਾਂ ਦੇ ਸਿਰਾਂ ਦੇ ਉੱਤੇ ਮੀਡੀਆ ਹੁੰਦੀਆਂ ਸੀ, ਉਹਦੀ ਸਾਂਝੀ ਜ਼ਬਾਨ।
ਤੁਹਾਨੂੰ ਯਾਦ ਰੱਖਣਾ ਪਵੇਗਾ ਕਿ ਗੁਲਾਮ ਅਫਰੀਕਾ ਦੇ ਵੱਖ-ਵੱਖ ਹਿੱਸਿਆਂ ਤੋਂ ਆਉਂਦੇ ਸਨ। ਇੱਕ ਅਠਾਰਾਂ ਸੌ ਸੈਂਤੀ ਦਾ ਚਿੱਤਰ ਆ ਮੇਰੇ ਸਾਹਮਣੇ, ਮੈਂ ਦੇਖ ਰਿਹਾ, ਮੈਂ ਜ਼ਰੂਰ ਪਾਵਾਂਗਾ ਅਲੱਗ ਕਰਕੇ। ਵੱਖ-ਵੱਖ ਬੋਲੀਆਂ ਬੋਲਦੇ ਸਨ। ਸ਼ੁਰੂ ਦੇ ਵਿੱਚ ਤਾਂ ਇੱਕ ਦੂਜੇ ਦੀ ਗੱਲ ਸਮਝਣਾ ਬਹੁਤ ਮੁਸ਼ਕਲ ਸੀ ਜਦੋਂ ਬੋਲੀਆਂ ਨਹੀਂ ਹੁੰਦੀਆਂ ਸਨ, ਪਰ ਉਹ ਆਪਣੇ ਨਾਲ ਇੱਕ ਸਾਂਝੀ ਬੋਲੀ ਵੀ ਅਫਰੀਕਾ ਮਹਾਂਦੀਪ ਤੋਂ ਲਿਆਏ ਸਨ। ਸਿਰ ਦੇ ਨਾਲ ਚਿਪਕਾ ਕੇ ਗੁੰਦੀਆਂ ਮੀਢੀਆਂ ਜੋ ਅਫਰੀਕੀ ਸੱਭਿਆਚਾਰ ਦੀ ਖਾਸੀਅਤ ਨੇ। ਅੱਜ ਵੀ ਦੇਖ ਲਓ ਕਿ ਯੂਰਪ ਹੋਵੇ ਚਾਹੇ ਕੋਈ ਵੀ ਮੁਲਕ ਹੋਵੇ, ਇੰਨੀਆਂ ਬਰੀਕ ਬਰੀਕ ਜਿਹੜੀਆਂ ਨੇ ਮੀਢੀਆਂ ਪਤਾ ਨਹੀਂ ਕਿੱਦਾਂ ਕਰਦੇ ਆ, ਕਿੰਨਾ ਕਿੰਨਾ ਸਮਾਂ ਲਾਉਂਦੇ ਹੋਣਗੇ। ਇੱਕ ਕਲਾ ਕਹਿ ਲਓ, ਇੱਕ ਉਹਨਾਂ ਦੀ ਭਾਸ਼ਾ ਕਹਿ ਲਓ, ਜਾਂ ਉਹਨਾਂ ਨੂੰ ਆਕਰਸ਼ਿਤ ਕਰਦੇ ਨੇ, ਲੋਕਾਂ ਨੂੰ ਆਕਰਸ਼ਿਤ ਕਰਦੇ ਨੇ। ਇਹ ਮੀਢੀਆਂ ਧਾਰਨ ਕਰਨ ਵਾਲੇ ਦੇ ਸਮਾਜਿਕ ਸਮਾਜਿਕ ਰੁਤਬੇ, ਵਿਆਹੇ ਜਾਂ ਕੁਆਰੇ, ਜਿੱਦਾਂ ਕਿ ਆਪਣੇ ਹਿੰਦੂ ਧਰਮ ਦੇ ਵਿੱਚ ਹੈ ਕਿ ਜਾਂ ਮੰਗਲ ਸੂਤਰ ਪਾਇਆ ਤੇ ਆਪਣੇ ਸਿੱਖਾਂ ਦੇ ਮੇਰੇ ਖਿਆਲ ਨਾਲ ਕਿ ਬਿੰਦੀ ਲਾਉਂਦੇ ਨੇ, ਤਾਂ ਸੰਧੂਰ ਤਾਂ ਮਤਲਬ ਕਿ ਪਤਾ ਨਹੀਂ ਪਾਉਂਦੇ ਕਿ ਨਹੀਂ, ਉਹ ਹੋਰ ਧਰਮਾਂ 'ਚੋਂ ਆ ਗਿਆ। ਪਰ ਜਾਂ ਗੋਰੇ ਜਿਹੜੇ ਨੇ ਆਪਣੇ ਜਿਹੜਾ ਖੱਬੇ ਹੱਥ ਦੇ ਵਿੱਚ ਚੀਚੀ ਦੇ ਨਾਲ ਦੀ ਉਂਗਲ ਦੇ ਵਿੱਚ ਜਿਹੜਾ ਛੱਲਾ ਪਾਉਂਦੇ ਨੇ ਕਿ ਵਿਆਹਿਆ ਹੋਇਆ ਹੈ। ਤੇ ਇਸੇ ਤਰ੍ਹਾਂ ਹੀ ਜਿਹੜਾ ਅਫਰੀਕਨ ਲੋਕ ਸੀ ਜਿਹੜੇ, ਉਹ ਮੀਢੀਆਂ ਧਾਰਨ ਇਸ ਤਰ੍ਹਾਂ ਕਰਦੇ ਸੀ ਕਿ ਇਹ ਵਿਆਹਿਆ ਹੈ ਕਿ ਕੁਆਰਾ ਹੈ ਕਿ ਮਤਲਬ ਕਿ ਕਿੱਦਾਂ ਹੈ। ਉਹਨਾਂ ਦੇ ਸਮਾਜਿਕ ਰੁਤਬੇ ਸੀ ਵਿਆਹੇ ਜਾਂ ਕੁਆਰੇ ਦੇ, ਧਰਮ ਦੀ ਜਾਣਕਾਰੀ ਦਿੰਦੀਆਂ ਸਨ। ਇਹ ਵੀ ਕਿ ਉਹ ਕਿਸ ਕਬੀਲੇ ਜਾਂ ਸਮੁਦਾਇ ਦੇ ਮੈਂਬਰ ਨੇ, ਇੱਥੇ ਤੱਕ ਵੀ ਉਹਨਾਂ ਦੇ ਵਿੱਚ ਕੋਡ ਵਰਡ ਸੀ। ਗੁਲਾਮੀ ਦੀ ਨਵੀਂ ਦੁਨੀਆ ਦੇ ਵਿੱਚ ਇਹ ਆਜ਼ਾਦੀ ਦੀ ਰਾਹ ਦੱਸਣ ਲੱਗੀਆਂ। ਬੰਦਿਆਂ ਦੇ ਨਾਲ ਸਲਾਹ ਕਰਨ ਤੋਂ ਬਾਅਦ ਔਰਤਾਂ ਮੀਢੀਆਂ ਦੇ ਵਿੱਚ ਨਕਸ਼ੇ ਗੁੰਦਣ ਲੱਗ ਪਈਆਂ, ਗੁੰਦਣ ਦੇ ਲਈ ਤਿਆਰ ਹੋ ਗਈਆਂ। ਗੁਲਾਮ ਔਰਤਾਂ ਬਿਨਾਂ ਕਿਸੇ ਕਾਗਜ਼ ਤੇ ਕਲਮ ਦੇ ਨਕਸ਼ਾ ਨਵੀਸ ਬਣ ਗਈਆਂ, ਜੋ ਆਪਣੇ ਸਿਰਾਂ ਦੇ ਵਿੱਚ ਨਕਸ਼ੇ ਬਣਾ ਕੇ ਚੱਲਦੀਆਂ ਸਨ। ਇਸ ਤਰ੍ਹਾਂ ਉਹਨਾਂ ਨੇ ਬਚ ਨਿਕਲਣ ਦੇ ਲਈ ਮਸ਼ਹੂਰ ਨਕਸ਼ੇ ਤਿਆਰ ਕੀਤੇ ਸੀ। ਇੰਨਾ ਹੀ ਨਹੀਂ, ਇਹਨਾਂ ਮੀਢੀਆਂ ਦੇ ਵਿੱਚ ਔਰਤਾਂ ਮੁੱਲਵਾਨ ਵਸਤਾਂ ਵੀ ਰੱਖਦੀਆਂ ਸਨ, ਜਿਨ੍ਹਾਂ ਦੀ ਨਵੇਂ ਸਮੁਦਾਇ ਦੇ ਵਿੱਚ ਲੋੜ ਪੈ ਸਕਦੀ ਸੀ, ਜਿਵੇਂ ਤੀਲੀਆਂ, ਸੋਨੇ ਦੀਆਂ ਕਣੀਆਂ ਜਾਂ ਉਗਾਉਣ ਦੇ ਲਈ ਬੀਜ ਆਦਿ ਵੀ ਸਨ। ਉਹ ਵੀ ਮਤਲਬ ਕਿ ਆਪਣੀਆਂ ਮੀਢੀਆਂ ਦੇ ਵਿੱਚ, ਵਾਲਾਂ ਦੇ ਵਿੱਚ, ਉਹਦੇ ਵਿੱਚ ਲੁਕੋ ਲੈਂਦੀਆਂ। ਮੀਢੀਆਂ ਦੀ ਜਿਹੜੀ ਆ ਬੁਝਾਰਤ ਕੀ ਹੈ? ਭੱਜਣ ਦੀ ਯੋਜਨਾ ਬਣਾਉਣ ਸਮੇਂ ਔਰਤਾਂ ਛੋਟੀਆਂ ਕੁੜੀਆਂ ਦੇ ਦੁਆਲੇ ਝੁਰਮਟ ਬਣਾ ਕੇ ਉਹਨਾਂ ਦੇ ਸਿਰਾਂ ਦੇ ਵਿੱਚ ਮੀਢੀਆਂ ਦੀ ਸ਼ਕਲ ਦੇ ਵਿੱਚ ਨਕਸ਼ੇ ਵਹਾਉਂਦੀਆਂ ਸਨ। ਇਮੀਲੀਆ ਵਲੈਸੀਆ ਦੇ ਮੁਤਾਬਕ ਉਹਨਾਂ ਨੇ ਮੀਢੀਆਂ ਨਾਲ ਡਿਜ਼ਾਈਨ ਬਣਾਏ, ਜਿਵੇਂ ਘੁੰਮਾਦਾਰ ਮੀਢੀ ਪਹਾੜ ਦਾ ਸੰਕੇਤ ਦਿੰਦੀ ਸੀ, ਦੂਜੀ ਸੱਪ ਵਰਗੀ ਪਾਣੀ ਦੇ ਕਿਸੇ ਸਰੋਤ ਜਿਵੇਂ ਕਿ ਨਦੀ ਦਾ ਸੰਕੇਤ ਸੀ, ਇੱਕ ਮੋਟੀ ਮੀਢੀ ਸੀ ਉਸ ਇਲਾਕੇ ਦੇ ਵਿੱਚ ਫੈਲੇ ਸੈਨਿਕਾਂ ਦਾ ਸੰਕੇਤ ਦਿੰਦੀ ਸੀ ਕਿ ਭਾਈ ਬਚ ਕੇ, ਖਤਰਾ ਅੱਗੇ। ਸਮਾਜ ਵਿਗਿਆਨੀ ਲਾਨੀ ਮਾਰੀਆ ਵਰਗੇਸ ਨੇ ਆਪਣੇ ਅਧਿਐਨ ਜਿਹੜਾ ਹੈ Poetics of Afro Colombian hair hair style Poetics of Afro Colombian hair style ਦੇ ਵਿੱਚ ਲਿਖਦੀ ਹੈ ਕਿ ਬੰਦੇ ਮੱਥੇ ਤੋਂ ਗਿੱਚੀ ਤੱਕ ਬਣੇ ਸੰਕੇਤਾਂ ਨੂੰ ਪੜ੍ਹਦੇ ਸਨ। ਮੱਥਾ ਮੌਜੂਦਾ ਸਥਿਤੀ ਸੀ ਜਿੱਥੋਂ ਗਿੱਚੀ ਸਭ ਤੋਂ ਨਜ਼ਦੀਕੀ ਪਹਾੜੀ ਤੱਕ ਪਹੁੰਚਣਾ ਹੁੰਦਾ ਸੀ। ਲਿਓਕੈਡੀਆ ਮੋਸਕੁਏਰਾ, ਜੋ ਕਿ ਇੱਕ ਅਧਿਆਪਕ ਨੇ, ਉਹਨਾਂ ਨੇ ਵਲੈਸੀਆ ਨੂੰ ਆਪਣੀ ਦਾਦੀ ਦੇ ਕੋਲੋਂ ਸੁਣੇ ਮੀਢੀਆਂ ਦੇ ਰਹੱਸ ਦੇ ਬਾਰੇ ਦੱਸਿਆ ਸੀ। ਮੈਕਸਕੁਏਰਾ ਨੇ ਦੱਸਿਆ ਸੀ ਕਿ ਇਹ ਸਿਰਫ ਧਰਾਤਲੀ ਵੇਰਵਿਆਂ ਜਾਂ ਪਹਿਰੇਦਾਰਾਂ ਦੀ ਮੌਜੂਦਗੀ ਦੇ ਬਾਰੇ ਸੁਚੇਤ ਕਰਨ ਤੱਕ ਹੀ ਸੀਮਤ ਨਹੀਂ ਸੀ, ਇਹਨਾਂ ਦਾ ਮਕਸਦ ਰਣਨੀਤੀ ਦੱਸਣਾ ਵੀ ਸੀ। ਕਈ ਮੀਢੀਆਂ ਜੋ ਰਸਤੇ ਦਰਸਾਉਂਦੀਆਂ ਸਨ, ਇੱਕ ਥਾਂ ਆ ਕੇ ਮਿਲਦੀਆਂ ਸਨ। ਜਿੱਥੇ ਆ ਕੇ ਮਿਲਦੀਆਂ ਸਨ, ਉਹ ਮਿਲਣ ਦੀ ਥਾਂ ਹੁੰਦੀ ਸੀ ਸਭ ਦੀ ਇਕੱਠੇ ਹੋਣ ਦੀ, ਜਿੱਥੇ ਉਹ ਮਿਲਦੇ ਅਤੇ ਸਲਾਹ ਮਸ਼ਵਰਾ ਫਿਰ ਕਰਦੇ ਤੇ ਮਿਲ ਕੇ ਫੈਸਲੇ ਕਰਦੇ। ਗਿੱਚੀ ਉਹਨਾਂ ਦੀ ਮੰਜ਼ਲ ਹੁੰਦੀ ਸੀ। ਡਿਊਕੈਡੀਆ ਦੇ ਦੱਸੇ ਮੁਤਾਬਕ ਮਿਸਾਲ ਦੇ ਵਜੋਂ ਜੇ ਉਹਨਾਂ ਨੇ ਕਿਸੇ ਰੁੱਖ ਹੇਠ ਮਿਲਣਾ ਹੁੰਦਾ ਸੀ ਤਾਂ ਮੀਢੀ ਨੂੰ ਉੱਪਰ ਵੱਲ ਗੁੰਦਦੇ ਸਨ, ਥੱਲੇ ਵੱਲ ਨੂੰ ਨਹੀਂ, ਤਾਂ ਜੋ ਇਹ ਖੜ੍ਹੀ ਰਹੇ। ਜੇ ਇਹ ਕਿਸੇ ਨਦੀ ਦਾ ਕਿਨਾਰਾ ਹੁੰਦਾ ਸੀ ਤਾਂ ਇਹ ਕੰਨਾਂ ਵੱਲ ਨੂੰ ਜਿਹੜਾ ਸੀ ਬੈਠਵੀਆਂ ਹੁੰਦੀਆਂ ਸਨ। ਇਸ ਤੋਂ ਇਲਾਵਾ ਕਈ ਵਾਰ ਕੁਝ ਮੀਢੀਆਂ ਜਿਹੜੀਆਂ ਸਨ ਆਕਾਰ ਦੇ ਵਿੱਚ ਵੱਡੀਆਂ ਛੋਟੀਆਂ ਹੁੰਦੀਆਂ ਤੇ ਦੂਜੀਆਂ ਦੇ ਦੂਜਿਆਂ ਦੇ ਨਾਲ ਨਾਲ ਚੱਲਦੀਆਂ ਸਨ। ਇਹ ਦੂਜੇ ਸਮੂਹਾਂ ਨੂੰ ਸੰਕੇਤ ਕਰਦੀਆਂ ਸਨ ਕਿ ਕਿੰਨੀ ਦੂਰ ਰਹਿਣਾ ਹੈ ਇੱਕ ਦੂਸਰੇ ਤੋਂ, ਕਿਉਂਕਿ ਮਜ਼ਬੂਤ ਦਲ ਨੇ ਕਮਜ਼ੋਰ ਦਾ ਬਚਾਅ ਵੀ ਤਾਂ ਕਰਨਾ ਹੁੰਦਾ ਸੀ ਨਾ। ਇਹ ਜਾਣਕਾਰੀ ਬਸਤੀਵਾਦੀ ਕੋਲੰਬੀਆ ਦੇ ਸ਼ਹਿਰਾਂ ਕਸਬਿਆਂ ਦੇ ਵਿੱਚ ਸਭ ਦੀਆਂ ਅੱਖਾਂ ਦੇ ਸਾਹਮਣੇ ਘੁੰਮ ਰਹੀ ਸੀ, ਪਰ ਸਮਝ ਸਿਰਫ ਕੁਝ ਲੋਕਾਂ ਦੇ ਹੀ ਆਉਂਦੀ ਸੀ। ਵਿਤਕਰੇ ਦਾ ਕਾਰਨ ਬਣੀਆਂ ਨੇ ਮੀਢੀਆਂ ਫਿਰ। ਪਰ ਬਦਕਿਸਮਤੀ ਦੇ ਨਾਲ ਸਮੇਂ ਦੇ ਨਾਲ-ਨਾਲ ਆਜ਼ਾਦੀ ਦਿਵਾਉਣ ਵਾਲੀਆਂ ਇਹ ਮੀਢੀਆਂ ਵਿਤਕਰੇ ਦਾ ਆਧਾਰ ਬਣ ਗਈਆਂ। ਮਾਰੂਨਾਂ ਨੇ ਆਪਣੇ ਕਸਬਿਆਂ ਨੂੰ ਕਲਾ ਦੇ ਨਾਲ ਸ਼ਿੰਗਾਰਨ ਦੇ ਵਿੱਚ ਮਦਦ ਕੀਤੀ, ਪਰ ਉਹ ਮੀਢੀਆਂ ਤੋਂ ਟੁੱਟ ਗਏ, ਕਿਉਂਕਿ ਕਿਉਂ ਜਦੋਂ ਆਜ਼ਾਦ ਹੋ ਕੇ ਸਮਾਜ ਦੇ ਵਿੱਚ ਘੁਲਣ ਮਿਲਣ ਲੱਗੇ ਤਾਂ ਔਰਤਾਂ ਦੇ ਉੱਤੇ ਆਪਣੀਆਂ ਮੀਢੀਆਂ, ਜੋ ਉਹਨਾਂ ਦੀ ਰਵਾਇਤ ਸੀ, ਉਹਨਾਂ ਦਾ ਸੱਭਿਆਚਾਰ ਸੀ, ਤਿਆਗਣ ਦੇ ਲਈ ਦਬਾਅ ਪਾਇਆ ਗਿਆ ਸੀ। ਪਰ ਕੁਝ ਨੂੰ ਇਹ ਦਾਦੀਆਂ ਪੜਦਾਦੀਆਂ ਤੋਂ ਕਹਾਣੀਆਂ ਦੀ ਬਦੌਲਤ ਵਿਰਾਸਤ ਦੇ ਵਿੱਚ ਮਿਲੀਆਂ। ਕਈਆਂ ਨੇ ਇਹ ਲੁਕਾ ਕੇ ਰੱਖੀਆਂ ਤੇ ਕਈਆਂ ਨੂੰ ਕਦੇ ਪਤਾ ਹੀ ਨਾ ਲੱਗਿਆ। ਰੋਜ਼ਗਾਰ ਦੇਣ ਵਾਲੇ ਤੇ ਸਮਾਜ ਚਾਹੁੰਦਾ ਸੀ ਕਿ ਸੂਝ ਦਾ ਇੱਕ ਸਾਵਾ ਪੈਮਾਨਾ ਹੋਣਾ ਚਾਹੀਦਾ ਹੈ। ਇਸ ਦੇ ਲਈ ਸਿਆਹਫਾਮ ਔਰਤਾਂ ਦੇ ਉੱਤੇ ਆਪਣੇ ਵਾਲਾਂ ਨੂੰ ਸਿੱਧੇ ਕਰਨ ਦਾ ਦਬਾਅ ਬਣਨ ਲੱਗ ਪਿਆ ਸੀ।
ਮਤਲਬ ਕਿ ਜਿੱਦਾਂ ਬਾਅਦ ਦੇ ਵਿੱਚ ਰੌਲਾ ਰੱਪਾ ਪੈਣ ਲੱਗ ਗਿਆ ਕਿ ਜਿੱਦਾਂ ਆਪਣੇ ਮੁਲਕਾਂ ਦੇ ਵਿੱਚ, ਇੱਥੇ ਪੱਛਮੀ ਮੁਲਕਾਂ 'ਚ ਕਹਿ ਲਓ ਕਿ ਜਿਹੜਾ ਨਕਾਬ ਨਹੀਂ ਪਾਉਣਾ ਜਾਂ ਹੋਰ ਸਾਰੀਆਂ ਚੀਜ਼ਾਂ, ਮੁਸਲਿਮ ਆਪਣੇ ਭਾਈਚਾਰੇ ਦੀ ਗੱਲ ਹੈ ਤਾਂ ਆਪਣੇ ਦਸਤਾਰ ਦਾ ਮੁੱਦਾ ਚੱਲਦਾ ਹੈ, ਹੋਰ ਵੱਖਰੇ ਵੱਖਰੇ ਚੱਲਦੇ ਨੇ, ਆਪਣੇ ਕਹਿੰਦੇ ਚੁੰਨੀ ਲੈ ਕੇ ਰੱਖਣੀ ਹੈ ਸਿਰ ਦੇ ਉੱਤੇ, ਢੱਕ ਕੇ ਰੱਖਣਾ ਹੈ, ਅਤੇ ਉਹ ਫਿਰ ਇੱਦਾਂ ਦੀਆਂ ਪਾਬੰਦੀਆਂ ਇਹਨਾਂ ਦੇ ਉੱਤੇ ਲੱਗਣ ਲੱਗ ਗਈਆਂ। ਪਰ ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇਹ ਆਪਣੇ ਨਕਸ਼ੇ ਕਹਿ ਲਓ ਕਿ ਉਸ ਸਮੇਂ ਦੇ ਵਿੱਚ ਆਪਣੇ ਵਾਲਾਂ ਨੂੰ ਗੁੰਦ-ਗੁੰਦ ਕੇ ਉਸ ਤਰ੍ਹਾਂ ਦਾ ਬਣਾ ਲੈਂਦੀਆਂ ਸੀ ਕਿ ਉਹ ਪਤਾ ਲੱਗਦਾ ਰਹੇ ਵੀ ਬੰਦੇ ਨੇ ਕਿੱਧਰੋਂ ਕਿੱਧਰ ਨੂੰ ਜਾਣਾ, ਕਿੱਥੇ ਖਤਰਾ ਹੈ, ਕਿੱਥੇ ਰੁਕਣਾ, ਕਿੱਥੇ ਇਕੱਠੇ ਹੋਣਾ ਹੈ, ਅਤੇ ਸਭ ਦਾ ਉਹ ਸਿਲਸਿਲਾ ਫਿਰ ਆਜ਼ਾਦੀ ਇਹਨਾਂ ਨੇ ਹਾਸਲ ਕੀਤੀ। ਵਲੈਸੀਆ ਦੱਸਦੇ ਨੇ ਕਿ ਸਭ ਕੁਝ ਵਾਲਾਂ ਦੇ ਵਿੱਚੋਂ ਹੋ ਕੇ ਗੁਜ਼ਰਦਾ ਹੈ। ਵਿਤਕਰਾ ਅਤੇ ਹਿੰਸਾ ਕਿੰਡਰਗਾਰਟਨ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਜਾਣੀ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਡਿਸਕ੍ਰਿਮੀਨੇਸ਼ਨ ਆਉਂਦੀ ਹੈ ਜਾਂ ਕਹਿ ਸਕਦੇ ਹਾਂ ਇੱਕ ਦੂਸਰੇ ਦੇ ਨਾਲ ਦੇਖ ਕੇ ਪਸੰਦ ਨਹੀਂ ਕਰਦੇ ਇੱਕ ਦੂਸਰੇ ਨੂੰ, ਉਹ ਜਿਹੜਾ ਹੈ ਰੇਸਿਜ਼ਮ ਜਿਹੜਾ ਉਹ ਫੈਲ ਰਿਹਾ। ਬੱਚਿਆਂ ਦੇ ਨੂੰ ਦੇਖ ਕੇ ਜਦੋਂ ਜਾਂਦੇ ਨੇ ਬੱਚੇ ਸਕੂਲਾਂ ਕਾਲਜਾਂ ਦੇ ਵਿੱਚ ਜਾਂ ਪਹਿਲੀਆਂ ਕਲਾਸਾਂ ਸ਼ੁਰੂ ਕਰਦੇ ਆ, ਜੇ ਸਕੂਲ ਵੀ ਨਹੀਂ ਸ਼ੁਰੂ ਹੁੰਦੇ, ਡੇ ਕੇਅਰ ਦੇ ਵਿੱਚ ਜਾਂਦੇ ਆ, ਕਿੰਡਰਗਾਰਟਨ ਦੇ ਵਿੱਚ ਜਾਂਦੇ ਆ, ਤਾਂ ਉੱਥੇ ਵਿਤਕਰਾ ਸ਼ੁਰੂ ਹੋ ਜਾਂਦਾ। ਉਹ ਕਹਿੰਦੇ ਨੇ ਪਰ ਹੁਣ ਅਸੀਂ ਉਸ ਦਬਾਅ ਦੇ ਵਿੱਚੋਂ ਨਿਕਲ ਰਹੇ ਹਾਂ ਤੇ ਅੱਗੇ ਵਧ ਰਹੇ ਹਾਂ। ਵਲੈਸੀਆ ਕਹਿੰਦੇ ਨੇ ਕਿ ਹੁਣ ਸ਼ੁਕਰ ਹੈ ਕਿ ਸਾਡੇ ਕੋਲ ਕੋਲੰਬੀਆ ਦੇ ਵਿੱਚ ਸਿਆਹਫਾਮ ਉਪ ਰਾਸ਼ਟਰਪਤੀ ਤੇ ਸਿੱਖਿਆ ਮੰਤਰੀ ਨੇ ਸਾਡੇ ਆਪਣੇ। ਵਲੈਸੀਆ ਦੇ ਮੁਤਾਬਕ ਜਿਸ ਤਰ੍ਹਾਂ ਸਿਆਹਫਾਮ ਔਰਤਾਂ ਨੂੰ ਆਮ ਲੋਕਾਂ ਵਰਗੀਆਂ ਲੱਗਣ ਦੇ ਲਈ ਕਈ ਤਰ੍ਹਾਂ ਦੀਆਂ ਰਸਾਇਣਾਂ ਦੀ ਵਰਤੋਂ ਕਰਨੀ ਪੈਂਦੀ ਹੈ, ਉਹ ਬਹੁਤ ਦੁਖਦਾਈ ਹੈ। ਯਾਨੀ ਕਿ ਸਾਨੂੰ ਜਿੱਦਾਂ ਹੀ ਹਾਂ ਕਹਿੰਦੇ ਅਸੀਂ ਸਾਨੂੰ ਉੱਦਾਂ ਹੀ ਰਹਿਣ ਦਿਓ, ਬਦਲਣ ਦੀ ਸਾਨੂੰ ਜ਼ਰੂਰਤ ਨਹੀਂ, ਅਸੀਂ ਉਹ ਦੁੱਖ ਭੋਗਦੇ ਹਾਂ ਉਹਨਾਂ ਚੀਜ਼ਾਂ ਦੇ ਨਾਲ। ਚਾਹੇ ਉਹ ਮਾਈਕਲ ਜੈਕਸਨ ਸੀ, ਸੀਗਾ ਤਾਂ ਉਹ ਮਤਲਬ ਕਿ ਕਾਲਾ, ਪਰ ਉਹਨੇ ਆਪਣੀ ਪਪੂ ਪਪੂਲਰ ਹੋਣ ਦੇ ਲਈ ਜਾਂ ਇੱਕ ਸੰਗੀਤ ਦੀ ਦੁਨੀਆ ਦੇ ਵਿੱਚ, ਡਾਂਸਿੰਗ ਦੀ ਦੁਨੀਆ ਦੇ ਵਿੱਚ ਇੱਕ ਵੱਖਰਾ ਹੀ ਮੁਕਾਮ ਆਪਣਾ ਹਾਸਲ ਕੀਤਾ, ਪੈਦਾ ਕੀਤਾ। ਬਹੁਤ ਸਾਰੀਆਂ ਉਹ ਪਲਾਸਟਿਕ ਸਰਜਰੀਆਂ ਕਰਾਉਂਦਾ ਸੀ ਫੇਸ ਦੀਆਂ, ਹੋਰ ਸਾਰੀਆਂ ਚੀਜ਼ਾਂ ਸੀ, ਅਤੇ ਉਹ ਕਿੰਨੇ ਦੁੱਖ ਭੋਗਦਾ ਹੋਏਗਾ ਉਹ ਕਿਸੇ ਨੂੰ ਨਹੀਂ ਪਤਾ, ਉਹਨੂੰ ਹੀ ਪਤਾ ਹੈ। ਅਤੇ ਆਪਣਾ ਰੂਪ ਬਦਲ ਕੇ, ਆਪਣੇ ਆਪ ਨੂੰ ਬਦਲ ਕੇ, ਆਪਣੀ ਆਇਡੈਂਟੀਟੀ ਬਦਲ ਕੇ ਉਹ ਵਿਚਰਦਾ ਰਿਹਾ ਲੋਕਾਂ ਦੇ ਵਿੱਚ। ਇੱਕ ਆਪਣੀ ਪੁਰਾ ਆਪਣੀ ਹੀ ਸ਼ਖਸੀਅਤ, ਇੱਕ ਹੋਰ ਇੱਕ ਜਿਹੜਾ ਕੁਦਰਤ ਦੇ ਪੱਖੋਂ ਉਹਨੂੰ ਜੋ ਰੂਪ ਮਿਲਿਆ ਸੀ, ਸਰੂਪ ਮਿਲਿਆ ਸੀ, ਉਹਨੂੰ ਲੋਕਾਂ ਦੇ ਵਿੱਚੋਂ ਲੁਕੋ ਕੇ ਅਤੇ ਲੋਕਾਂ ਦੇ ਸਾਹਮਣੇ ਹੋਰ ਹੀ ਆਪਣੇ ਆਪ ਨੂੰ ਪੇਸ਼ ਕਰਦਾ ਰਿਹਾ। ਉਹੀ ਲੋਕ ਮਤਲਬ ਕਿ ਉਹਨੂੰ ਜਾਣਦੇ ਨੇ ਜੋ ਵੀਡੀਓ ਦੇ ਵਿੱਚ ਸਾਡੇ ਸਾਹਮਣੇ ਆ ਮਾਈਕਲ ਜੈਕਸਨ ਜਾਂ ਤਸਵੀਰਾਂ 'ਚ ਹੈ, ਪਰ ਅਸਲ ਮਾਈਕਲ ਜੈਕਸਨ ਕਿਹਨੇ ਦੇਖਿਆ? ਉਹ ਇੱਕ ਰਾਜ ਦਾ ਰਾਜ ਹੀ ਰਹਿ ਗਿਆ।
ਤੇ ਇਹ ਹੈ ਜੀ ਉਹ ਦੁਖਾਂਤ ਭਰੀਆਂ ਗੱਲਾਂ ਜਦੋਂ ਆਜ਼ਾਦੀ ਨਹੀਂ ਹੁੰਦੀ ਸੀ, ਜਦੋਂ ਇਹਨਾਂ ਨੂੰ ਗੁਲਾਮ ਬਣਾ ਕੇ ਜਾਂ ਦੁਨੀਆ ਸਾਰੀ ਦੇ ਵਿੱਚ ਕਹਿ ਸਕਦੇ ਹਾਂ ਅੱਜ ਆਜ਼ਾਦੀ ਹੈ ਤਾਂ ਤਾਂ ਵੀ ਲੋਕ ਕਹੀ ਜਾਂਦੇ ਹੈ ਕਿ ਆਜ਼ਾਦੀ ਨਹੀਂ ਆ ਭਾਈ, ਤੇ ਇਹ ਤੁਹਾਡੇ ਉੱਤੇ ਡਿਪੈਂਡ ਹੈ ਤੁਸੀਂ ਜਿਨ੍ਹਾਂ ਨੇ ਇਹੋ ਜਿਹੀਆਂ ਗੁਰਬਤ ਕਹਿ ਸਕਦੇ ਹਾਂ ਜਾਂ ਇਹੋ ਜਿਹੀਆਂ ਜੇਲ੍ਹਾਂ ਭੁਗਤੀਆਂ ਨੇ, ਇੱਕ ਪੈਰ ਵੀ ਪੱਟ ਨਹੀਂ ਸਕਦੇ ਸੀ ਜਾਂ ਹੋਰ ਜੰਜੀਰਾਂ ਦੇ ਵਿੱਚ ਬੰਨ੍ਹ ਕੇ ਉਹਨਾਂ ਨੂੰ ਕੰਮ ਕਰਾਇਆ ਜਾਂਦਾ ਸੀ, ਰੋਟੀ ਪਾਣੀ ਕੁੱਤਿਆਂ ਵਾਂਗੂ ਉਹਨਾਂ ਦੇ ਮੂਹਰੇ ਸੁੱਟਿਆ ਜਾਂਦਾ ਸੀ। ਅੱਜ ਕੱਲ੍ਹ ਤਾਂ ਕੁੱਤੇ ਨੂੰ ਵੀ ਪਿਆਰ ਮੁਹੱਬਤ ਦੇ ਨਾਲ ਖਾਣਾ ਖਿਲਾਇਆ ਜਾਂਦਾ ਹੈ ਤੇ ਉਹ ਸਾਰਾ ਸਿਸਟਮ ਹੈ ਕਿਤੇ ਨਾ ਕਿਤੇ ਸਿਆਹਫ਼ਾਮ ਬੀਬੀਆਂ ਦੀਆਂ ਸਿਰ ਦੀਆਂ ਮੀਢੀਆਂ ਦਾ ਗੁਲਾਮੀ ਦੇ ਇਤਿਹਾਸ ਦੇ ਨਾਲ ਰਿਸ਼ਤਾ ਕੀ ਸੀਗਾ, ਇਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ। ਤੇ ਇਹ ਮੀਡੀਆ ਨੇ ਹੀ ਸਾਰਾ ਰਿਸ਼ਤਾ ਜਿਹੜਾ ਅੱਗੇ ਕਾਇਮ ਕੀਤਾ ਤੇ ਆਪਣੇ ਮੁਲਕ ਬਣਾਏ ਉਹਨਾਂ ਨੇ, ਆਜ਼ਾਦੀ ਪਾਈ, ਗੁਲਾਮੀ ਤੋਂ ਛੁਟਕਾਰਾ ਪਾਇਆ, ਆਜ਼ਾਦ ਫਿਜ਼ਾ ਦੇ ਵਿੱਚ ਅੱਜ ਸਾਹ ਲੈ ਰਹੇ ਨੇ, ਬਰਾਬਰੀ ਦੇ ਨਾਲ ਮੋਢੇ ਦੇ ਨਾਲ ਮੋਢਾ ਜੜ ਕੇ ਜੋੜ ਕੇ ਹਰ ਪਾਸੇ ਆਪਾਂ ਦੇਖ ਸਕਦੇ ਹਾਂ ਉਹਨਾਂ ਨੂੰ। Dalia Ventura ਉਹਨਾਂ ਦੀ ਕਲਮ ਸੀ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ।